ਬਾਈ ਜੀ, ਸਾਨੂੰ ਤਾਂ ਪਿੰਡ ਕੋਈ ਕਨ ਲੰਘਿਆ ਜਾ ਰਿਹਾ ਸੀ, ਉਹਨੇ ਕਨਫਰਮ ਕੀਤਾ, ਜਾਣੀ ਕਿ ਫਿਰ ਅਸੀਂ ਜਦੀ ਫਾਇਰ ਬ੍ਰਿਗੇਡ ਨੂੰ ਫੋਨ ਫਾਨ ਕਰਕੇ ਜਾਣੀ ਕਿ ਇੱਥੇ ਆ ਕੇ ਦੇਖਿਆ ਤਾਂ ਬਹੁਤ ਬੁਰਾ ਹਾਲ ਹੈ ਜੀ।
ਇਹ ਕੀ ਸੀ ਇੱਥੇ ਜਿਹੜੀ ਬਲਾਸਟ ਹੋਇਆ, ਅ, ਸਿਲੰਡਰ ਬਲਾਸਟ ਹੋਏ ਨੇ?
ਹਾਂਜੀ, ਸਿਲੰਡਰ ਬਲਾਸਟ ਹੋਏ ਨਾ, ਸਿਲੰਡਰ ਬਲਾਸਟ ਕਰ ਹੋ ਕੇ ਜੀ ਦੂਸਰੇ ਜ਼ਮੀਨ 'ਚ ਵੀ ਗਿਰੇ ਨਹੀਂ ਜਾ ਕੇ।
ਕਿੰਨੇ? ਅੱਛਾ ਜੀ, ਅ, ਕਿੰਨਾ ਕੁ ਨੁਕਸਾਨ ਹੋਇਆਗਾ?
ਨੁਕਸਾਨ ਤਾਂ ਦੱਸਣ ਦੇ ਤਕਰੀਬਨ ਹੈ ਜੀ ਵੀ ਤਿੰਨ ਚਾਰ ਬੰਦੇ ਜਾਣੀ ਕਿ ਕਾਫੀ ਝੁਲਸੇ ਗਏ।
ਅੱਛਾ ਜੀ।
ਅਤੇ ਜਦੋਂ ਇਸ ਟਾਈਮ ਅਸੀਂ ਇੱਥੇ ਆਏ, ਇੱਕ ਬੰਦਾ ਜਾਣੀ ਕਿ ਉਹਨਾਂ ਦਾ ਆਪ ਹੀ ਖਾਸ ਬੰਦਾ ਸੀ ਉਹਨਾਂ ਦਾ ਏਜੰਸੀ ਵਾਲਾ, ਉਹ ਵੀ ਕਾਫੀ ਜਾਣੀ ਕਿ ਸੜ ਚੁੱਕਿਆ ਸੀ।
ਅੱਛਾ।
ਫਿਰ ਉਹਨੂੰ ਜਦੋਂ ਅਸੀਂ ਆਏ ਜੀ, ਇਹਦੀ ਗੱਡੀ 'ਚ ਅਸੀਂ ਭੇਜਿਆ ਜੀ, ਹੋਸਪਿਟਲ ਲੈ ਕੇ ਗਏ ਉਹਨੂੰ।
ਤੇ ਇਹ ਜਿਹੜਾ ਹੈਗਾ ਘਰ ਵੀ ਢਹਿ ਗਿਆ?
ਹਾਂਜੀ, ਜਾਣੀ ਕਿ ਇਹਨੇ ਗੈਸ ਏਜੰਸੀ ਦਾ ਕਮਰਾ ਸੀ, ਉਹ ਕਮਰੇ 'ਚ ਸਿਲੰਡਰ ਪੈਣ, ਜਿਸ ਟਾਈਮ ਬਲਾਸਟ ਹੋਇਆ ਤਾਂ ਸਾਰੀ ਲੈਂਟਰ ਜਾਣੀ ਕਿ ਸਾਰਾ ਬਲਾਸਟ ਹੋਇਆ ਜੀ, ਸਾਰਾ ਢਹਿ ਗਿਆ ਜੀ ਉਹ ਕਮਰਾ ਸਾਰਾ ਹੀ।
ਇਹ ਕਿੰਨੇ ਕੁ ਸਿਲੰਡਰ ਪਏ ਸੀ ਅੰਦਰ?
ਸਿਲੰਡਰ ਦੱਸਣ ਤਕਰੀਬਨ ਤਾਂ ਹੈਗੇ ਨੇ ਜੀ, ਕਹਿੰਦੇ ਅੱਠ ਦਸ ਸਿਲੰਡਰ ਹੈਗੇ ਨੇ ਜੀ।
ਅੱਛਾ, ਸਿਲੰਡਰਾਂ ਦਾ ਇਹ ਜਿਹੜਾ ਹੈਗਾ ਗਡਾਊਨ ਸੀ?
ਹਾਂਜੀ ਹਾਂਜੀ, ਗਡਾਊਨ ਜੀ, ਗਡਾਊਨ ਨਾਲ ਸੀ, ਜਾਣੀ ਕਿ ਇੱਕ ਕਮਰਾ ਪਾਇਆ ਹੋਇਆ ਸੀ ਜਿਸ 'ਚ ਭਈਏ ਬੂਈਏ ਇਹਨਾਂ ਦੇ ਰਹਿੰਦੇ ਹਨ, ਸਿਲੰਡਰ ਵੀ ਜਿਹੜੇ ਐਕਸਟਰਾ ਸਿਲੰਡਰ ਉੱਥੇ ਰੱਖਦੇ ਹਨ ਜੀ, ਜਾਣੀ ਕਿ ਕਿਸੇ ਦਾ ਵੀ ਜਾਨੀ ਨੁਕਸਾਨ ਹੋ ਸਕਦਾ ਸੀ।
ਅੱਛਾ, ਕਿਹੜੀ ਏਜੰਸੀ ਹੈ ਇਹ?
ਚਲੋ।
ਜਿਹੜਾ ਸਿਲੰਡਰ ਵੀ ਕਹਿੰਦੇ ਕਾਫੀ ਦੂਰ ਦੂਰ ਤੱਕ ਗਿਰੇ ਨੇ।
ਹਾਂਜੀ, ਇਹ ਨਾਲ ਦੀ ਜਾਣੀ ਕਿ ਜ਼ਮੀਨ ਹੈ, ਕਣਕ ਲੱਗੀ ਹੋਈ ਆ, ਉੱਤੇ ਜਾਣੀ ਕਿ ਬਹੁਤ ਦੂਰ ਜਾ ਕੇ ਬਲਾਸਟ ਹੋਏ ਨੇ, ਸਿਲੰਡਰ ਫਟ ਗਏ ਜੀ।
ਅੱਗ ਲੱਗਣ ਦਾ ਕਾਰਨ ਦਾ ਪਤਾ ਲੱਗਿਆ ਕੁਛ?
ਨਹੀਂ ਸਰ, ਅਸੀਂ ਮਤਲਬ ਛੇ ਪੱਚੀ ਤੇ ਸਾਨੂੰ ਕਾਲ ਆਈ ਸੀ, ਅਸੀਂ ਆਫਿਸ 'ਚ ਬੈਠੇ ਸੀਗੇ ਵੀ ਆਪਣਾ ਮੈਸ ਗੇਟ, ਮੈਸ ਪਿੰਡ ਜਿਹੜਾ ਫ- ਇਹਦਾ ਸਟੋਰ ਆ ਗੈਸ ਦਾ, ਅ, ਸ਼ਮਸ਼ੇਰ ਵਾਲਿਆਂ ਦਾ, ਵੀ ਇਹਦੇ 'ਚ ਅੱਗ ਲੱਗ ਗਈ, ਵੀ ਜਲਦੀ ਤੋਂ ਜਲਦੀ ਆਓ।
ਹੂੰ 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 ਹੂੰ।
ਅਸੀਂ ਨਾਲ ਦੀ ਨਾਲ ਮਤਲਬ ਇੱਥੇ ਚਾਰ ਪੰਜ ਮਿੰਟਾਂ 'ਚ ਪਹੁੰਚ ਗਏ। ਆਉਂਦਿਆਂ ਨੂੰ ਬਸ ਸਰ ਸਾਨੂੰ ਕੁਝ ਨਹੀਂ ਪਤਾ ਲੱਗਿਆ ਵੀ ਅਸੀਂ ਆ ਕੇ ਅੱਗ ਦਾ ਮਤਲਬ ਬਲਾਸਟ ਸਾਨੂੰ ਉਹ ਮੋੜ ਤੇ ਸੁਣਿਆ ਜਦੋਂ ਪੜਾਕਾ ਪਿਆ ਇਹਨਾਂ ਦਾ।
ਅੱਛਾ, ਸਿਲੰਡਰ ਕਾਫੀ ਦੂਰ ਦੂਰ ਤੱਕ ਡਿੱਗੇ ਪਏ ਨੇ।
ਕਾਫੀ ਦੂਰ ਦੂਰ ਤੱਕ ਸਰ, ਵਿੱਚ ਅੱਧਾ ਮਤਲਬ ਜਦੋਂ ਹੁਣ ਦੇਖਿਆ ਮਲਬਾ ਦੇਖਿਆ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਇਹਨਾਂ ਦਾ।
ਇਹ ਥੱਲੇ ਦਬੇ ਹੋਏ ਤੇ ਜਿਹੜੇ ਬੰਦੇ ਸੀ
ਥੱਲੇ ਦਬੇ ਹੋਏ ਤੇ ਸਰ, ਬਲਾਸਟ ਨਾਲ ਵਿੱਚ ਦਬ ਗਏ ਇਹਨਾਂ ਦਾ, ਰਸੋਈ ਟਾਈਪ ਲੱਗਦਾ ਕੁਛ, ਬਾਕੀ ਹਲੇ ਗੱਲਬਾਤ ਕਰਕੇ ਪਤਾ ਲੱਗੂਗਾ।
ਅੰਦਰ ਕਿੰਨੇ ਕੁ ਸਿਲੰਡਰ ਨੇ?
ਸਿਲੰਡਰ ਹਾਲੇ ਤਾਂ ਹੈਗੇ ਨੇ ਸਰ, ਕਾਫੀ ਨੇ, ਵੀਹ ਪੱਚੀ ਸਿਲੰਡਰ ਤਾਂ ਅਸੀਂ ਨੇ ਕੱਢ ਕੇ ਸਿੱਟਤੇ ਬਾਹਰ।
ਹੂੰ ਹੂੰ
ਬਾਕੀ ਹੁਣ ਵੀ ਅਸੀਂ ਚੱਕੇ ਨੇ ਛੋਟੇ ਸਿਲੰਡਰ, ਵੱਡੇ ਸਿਲੰਡਰ, ਕਾਫੀ ਜ਼ਿਆਦਾ ਸਿਲੰਡਰ ਨੇ ਇੱਥੇ।
ਵੱਡਾ ਹੋਰ ਧਮਾਕਾ ਵੀ ਹੋ ਸਕਦਾ ਜੇ ਅੱਗ ਤੇ ਨਾ ਕਾਬੂ ਪਾਵੇ, ਅੱਗ ਤੇ ਨਾ ਕਾਬੂ ਪਾਇਆ ਜਾਂਦਾ।
ਨਹੀਂ ਸਰ, ਹੋਰ ਜੇ ਸਰ ਨਾ ਮੌਕੇ ਤੇ ਅਸੀਂ ਆਉਂਦੇ ਤਾਂ ਫਿਰ ਕੁਝ ਵੀ ਹੋ ਸਕਦਾ ਸੀਗਾ। ਗੈਸ ਦਾ ਮਤਲਬ ਸਟੋਰ ਹੈ ਇੱਕ ਤਰ੍ਹਾਂ ਦਾ ਸਿਲੰਡਰਾਂ ਦਾ, ਬਹੁਤ ਜ਼ਿਆਦਾ ਸਿਲੰਡਰ ਪਏ ਨੇ ਅੱਗ।
ਇਹ ਛੋਟਾ ਸਟੋਰ ਸੀ।
ਹਾਂਜੀ ਸਰ, ਮਤਲਬ ਇੱਧਰਲੀ ਸਾਈਡ ਇਹਨਾਂ ਦਾ ਕੋਈ ਕਮਰਾ ਪਾਇਆ ਹੋਇਆ ਸ਼ਾਇਦ ਰਸੋਈ ਟਾਈਪ, ਉਹਦੇ 'ਚ ਹੈਗੇ ਸੀਗੇ ਪੰਜਾਹ ਸੱਠ ਸਿਲੰਡਰ ਤੇ ਉਹਨਾਂ ਦੇ ਵਿੱਚੋਂ ਪਤਾ ਨਹੀਂ ਕੀ ਕਾਰਨ ਕਰਕੇ ਅੱਗ ਲੱਗੀ, ਹਲੇ ਲੱਗੂਗਾ ਪਤਾ ਪਤਾ ਕਰਕੇ।
ਹੂੰ ਹੂੰ ਹੂੰ
ਮਤਲਬ ਜੇ ਨਾ ਅਸੀਂ ਮਤਲਬ ਟਾਈਮ ਤੇ ਪਹੁੰਚਦੇ ਹਜੇ ਤਾਂ ਕਾਫੀ ਹਾਂ ਘਟਨਾ ਵੱਡੀ ਹੋ ਸਕਦੀ ਸੀਗੀ।
ਵੱਡਾ ਬਲਾਸਟ ਹੈ। ਤੇ ਕਿਵੇਂ ਹੋਇਆ ਪਤਾ ਲੱਗਿਆ ਜੀ ਕਾਰਨਾਂ ਦਾ?
ਇਹ ਭਾਜੀ ਸਾਨੂੰ ਨਾ ਥਾਣੇ ਇਤਲਾਹ ਮਿਲੀ ਸੀ ਵੀ ਸ਼ਮਸ਼ੇਰ ਗੈਸ ਏਜੰਸੀ ਦੇ ਵਿੱਚ ਪਿੰਡ ਮਹਿਸ ਕੋਈ ਸਿਲੰਡਰ ਫਟ ਗਿਆ। ਅਸੀਂ ਨਾਲ ਦੀ ਨਾਲ ਇੱਥੇ ਪਹੁੰਚੇ, ਆ ਕੇ ਦੇਖਿਆ ਵੀ ਸਿਲੰਡਰ ਫਟਿਆ ਹੋਇਆ ਸੀ ਇੱਕ, ਅਤੇ ਇਹਨਾਂ ਦੇ ਤਿੰਨ ਚਾਰ ਮੁਲਾਜ਼ਮ ਵੀ ਝੁਲਸੇ ਗਏ ਨੇ, ਜਿਨ੍ਹਾਂ ਨੂੰ ਹਸਪਤਾਲ ਪਹੁੰਚਾ ਤਾ ਅੱਗੇ ਮੁੱਢਲੀ ਸਹਾਇਤਾ ਵਾਸਤੇ, ਅਤੇ ਨਾਲ ਫਾਇਰ ਬ੍ਰਿਗੇਡ ਮੰਗਵਾ ਕੇ ਨਾਲ ਦੀ ਨਾਲ ਅੱਗ 'ਤੇ ਕਾਬੂ ਕਰ ਲਿਆ ਗਿਆ।
ਹੂੰ ਕਾਰਨਾਂ ਦਾ ਪਤਾ ਲੱਗਿਆ ਜੀ? ਕਾਰਨਾਂ ਦਾ ਪਤਾ ਲੱਗਿਆ?
ਇਹ ਪੜਤਾਲ ਕਰਕੇ ਪਤਾ ਲੱਗੂਗਾ, ਜਿਹੋ ਜਿਹੇ ਉਹ ਹੋਊਗੀ ਉੱਦਾਂ ਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਕਿੰਨੇ ਝੁਲਸੇ ਨੇ ਬੰਦੇ?
ਤਿੰਨ ਚਾਰ ਬੰਦੇ ਹੈਗੇ ਨੇ, ਚਾਰ ਬੰਦੇ।
ਗਡਾਊਨ ਸੀ ਜਿਹੜਾ ਇੱਥੇ?
ਹਾਂਜੀ ਹਾਂਜੀ, ਗਡਾਊਨ ਹੈ ਇਹ।
ਇਹ ਮੁੱਢਲੀ ਜਾਣਕਾਰੀ ਤੋਂ ਕੀ ਸਾਹਮਣੇ ਆਇਆ, ਕੀ ਕਾਰਨ ਕੀ ਆ?
ਇਹ ਸਿਲੰਡਰ ਫਟਿਆ ਹੋਇਆ ਭਾਜੀ, ਹੁਣ ਇਹ ਤਾਂ ਹੁਣ ਦੇਖੋ ਪੜਤਾਲ ਕਰਕੇ ਪਤਾ ਲੱਗੂ ਵੀ ਕੀ ਹੈ।
ਅੱਛਾ ਜੀ।
ਅਸੀਂ ਘਰੇ ਸੀ, ਸਾਡਾ ਮੁੰਡਾ ਕੰਮ ਕਰਦਾ ਸੀ ਗੈਸ ਏਜੰਸੀ ਦੇ ਵਿੱਚ,
ਹਾਂਜੀ।
ਕਿਹੜੀ ਗੈਸ ਏਜੰਸੀ 'ਚ?
ਆਪਣੇ ਭਾਰਤ ਵਾਲਿਆਂ ਦਾ ਜੀ,
ਕਿਹੜੀ ਜਗ੍ਹਾ ਤੇ ਹੈ?
ਇਹ ਕਿ
ਆ ਮੈਸ ਪਿੰਡ ਹੈ ਜੀ, ਮੈਸ
ਅੱਛਾ,
ਅੱਛਾ ਜੀ।
ਪਿੰਡ ਹੈ ਜੀ। ਸਾਨੂੰ ਤਾਂ ਫੋਨ ਆਇਆ ਸੀ ਵੀ ਏਜੰਸੀ 'ਚ ਅੱਗ ਲੱਗ ਗਈ ਹੈ। ਅਸੀਂ ਜਦੀ ਮੋਟਰਸਾਈਕਲ ਲੈ ਕੇ ਭੱਜੇ ਹਾਂ ਤੇ ਅੱਠ ਦਸ ਮੁੰਡੇ ਹਨ ਜਿਹੜੇ ਸਾਰੇ ਫੂਕੇ ਬੈਠੇ ਸਨ।
ਬਹੁਤ ਬੁਰਾ ਹਾਲ ਹੈ ਜੀ ਇਹਨਾਂ
ਬਹੁਤ
ਅੱਛਾ ਜੀ।
ਦਾ।
ਬੁਰਾ ਹਾਲ ਹੈ।
ਕਿੰਨਾ ਕੁ ਕਿੰਨੇ ਕੁ ਜਣੇ ਨੇ ਅੰਦਰ?
ਕਾਫੀ ਕਾਫੀ ਫੂਕ ਹੋ ਗਈ, ਕਾਫੀ
ਨਹੀਂ ਸਿਲੰਡਰ ਵਗੈਰਾ ਫਟ ਗਏ?
ਸਿਲੰਡਰ ਇੱਕ ਫਟ ਗਿਆ ਜੀ, ਕਹਿੰਦੇ ਲੀਕ ਹੋਊਗਾ ਕੋਈ,
ਅੱਛਾ ਜੀ।
ਅੱਛਾ,
ਤੇ ਲੀਕ ਹੋਣ ਕਾਰਨ ਅੱਗ ਸਾਰੇ ਪਾਸੇ ਫੈਲ ਗਈ ਉਹਦੀ।
ਹੂੰ।
ਮਤਲਬ ਕਿ ਬਾਕੀ ਸਿਲੰਡਰਾਂ ਨੂੰ ਵੀ ਲੱਗ ਗਈ।
ਹਾਂ, ਲੱਗ ਗਈ ਫਿਰ।
ਤੇ ਕਿੰਨੇ ਕੁ ਮੁੰਡੇ ਫੱਟੜ ਹੋਏ ਨੇ?
ਦਸ ਬਾਰਾਂ, ਸੱਤ ਅੱਠ ਹੈਗੇ ਨੇ ਜੀ।
ਪੂਰੇ ਐਮਰਜੈਂਸੀ 'ਚ ਕਿੰਨੇ ਆਏ ਨੇ ਹੁਣ?
ਅੱਛਾ।
ਐਮਰਜੈਂਸੀ ਦੋ ਜਣੇ ਆਏ ਨੇ, ਦੋ ਆਏ ਨੇ, ਬਾਕੀ ਲਿਆ ਰਹੇ ਨੇ ਪਿੱਛੋਂ।
ਕਿ- ਤੇ ਕਿੱਥੇ ਰੈਫਰ ਕਰਿਆ ਇਹਨਾਂ ਨੂੰ?
ਹੁਣ ਪਟਿਆਲੇ, ਪਟਿਆਲੇ।
ਕੰਡੀਸ਼ਨ ਕਿਸ ਤਰ੍ਹਾਂ ਦੀ ਹੈ ਤੁਹਾਡੇ?
ਬਹੁਤ ਹਾਲਤ ਗੰਭੀਰ ਹੈ ਜੀ,
ਅੱਛਾ।
ਕੀ ਕੀ ਨਾਂ ਹੈ ਜੀ ਇਹਨਾਂ ਦਾ?
ਇੱਕ ਦਾ ਨਾਂ ਤਾਂ ਹੈਗਾ ਜੀ ਜੱਜ ਸਿੰਘ ਜੀ,
ਜੱਜ ਜੀ।
ਅੱਛਾ ਜੀ।
ਤੇ ਦੂਆ ਦਾ ਪਤਾ ਨਹੀਂ ਹੈਗਾ, ਉਹ ਕੋਈ ਬਾਹਰਲਾ ਹੀ ਹੈ ਜੀ,
ਅੱਛਾ ਜੀ।
ਅੱਛਾ,
ਪਰਦੇਸੀ ਬੰਦਾ ਉਹ।
ਟੋਟਲ ਕਿੰਨੇ ਕੁ, ਇੱਕ ਮਿੰਟ ਯਾਰ, ਇੱਕ ਮਿੰਟ, ਇਹ ਟੋਟਲ ਕਿੰਨੇ ਜਣੇ ਹੋਣਗੇ ਅੰਦਰ?
ਤੇ ਕਿਹਦੀ ਹੈ, ਮਾਲਕ ਕੌਣ ਹੈ?
ਟੋਟਲ ਉੱਥੇ ਅੱਠ ਜਣੇ ਨੇ ਜੀ।
ਅੱਛਾ ਜੀ।
ਮਾਲਕ ਕੌਣ ਹੈ ਏਜੰਸੀ ਦਾ?
ਮਾਲਕ ਦਾ ਨਾਂ ਨਹੀਂ ਪਤਾ ਜੀ।
ਅੱਛਾ ਜੀ।
ਕਿਹੜੀ ਭਾਰਤ ਗੈਸ ਏਜੰਸੀ ਹੈ?
ਹਾਂ ਜੀ, ਭਾਰਤ ਗੈਸ।
ਅੱਛਾ, ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਸ਼ਾਮ ਦੇ ਤਕਰੀਬਨ ਸੱਤ ਕੁ ਵਜੇ ਦਾ ਟਾਈਮ ਹੈ, ਸੱਤ ਸੱਤ
ਅੱਛਾ ਜੀ। ਇਹ ਇਹ ਹੁਣ ਤੁਹਾਡੇ ਰਿਸ਼ਤੇਦਾਰ ਨੂੰ ਕਿੱਥੇ ਕਰਦੇ, ਭਰਾ ਨੂੰ?
ਇਹ ਪਟਿਆਲੇ ਕਰ ਪਟਿਆਲੇ ਕਰ।
ਅੱਛਾ ਜੀ। ਕੰਡੀਸ਼ਨ ਹੁਣ ਇਹਦੀ ਠੀਕ ਆ?
ਕੰਡੀਸ਼ਨ ਕਾਫੀ ਹਾਲਤ ਖਰਾਬ ਹੈ ਇਸ ਟਾਈਮ ਤਾਂ।
ਅੱਛਾ, ਤੁਸੀਂ ਕੀ ਮੰਗ ਕਰਦੇ ਹੋ ਹੁਣ ਜੋ?
ਅਸੀਂ ਤਾਂ ਮੰਗ ਇਹੀ ਕਰਦੇ ਵੀ ਜੋ ਇਹਨਾਂ ਦਾ ਇਲਾਜ ਹੈ
ਹੂੰ
ਹਾਂਜੀ।
ਜੋ ਵੀ ਉਹ ਕਰਾਇਆ ਜਾਵੇ।
ਕੀ ਨੇ?
ਇੱਕ ਦਾ ਨਾਮ ਜੱਜ ਸਿੰਘ ਹੈ ਜੀ, ਇੱਕ ਦਾ ਨਾਮ ਦਲੀਪ ਸਿੰਘ ਹੈ ਜੀ।
ਕਿੰਨੀ ਕੁ ਉਮਰ ਹੈ ਜੱਜ ਸਿੰਘ ਦੀ?
ਜੱਜ ਦੀ ਬਾਈ ਸਾਲ ਦੀ ਉਮਰ ਹੈ ਜੀ, ਬਾਈ ਸਾਲ ਦੀ।
ਵਿਆਹ ਤਾਂ ਨਹੀਂ ਹੋਇਆ?
ਵਿਆਹ ਹੈ ਜੀ, ਦੋ ਬੱਚੇ ਨੇ ਜੀ।
ਕਿੰਨੇ ਕਿੰਨੇ ਟਾਈਮ ਤੋਂ ਕੰਮ ਕਰ ਰਿਹਾ ਸੀਗਾ ਉੱਥੇ?
ਇਹ ਹੋ ਗਏ ਨੇ ਸਾਲ ਕੁ ਹੋ ਗਿਆ ਲੱਗੇ ਨੂੰ ਨਾ, ਸਾਲ ਕੁ ਹੋ ਗਏ ਕੰਮ ਕਰਦੇ।
ਤੇ ਦਲੀਪ
ਇਹਦੇ ਘਰ ਵਾਲੀ ਬੋਲਦੇ ਆ, ਮੇਰਾ ਬੱਚਾ ਜੀ ਇਹ।
ਅੱਛਾ ਜੀ।
ਤੁਹਾਡਾ ਬੇਟਾ ਹੈ ਜੱਜ ਸਿੰਘ?
ਹਾਂਜੀ।
ਕਿਵੇਂ ਬੋਲਾ, ਬੋਲ ਨਹੀਂ ਸਕਦਾ ਕਿ ਸੁਣ ਨਹੀਂ ਸਕਦਾ?
ਨਾ ਸੁਣਦਾ ਨਾ ਬੋਲਦਾ ਜੀ।
ਅੱਛਾ ਜੀ।
ਅੱਛਾ, ਦੋਨੋਂ ਵਾਈਫ ਵੀ ਇਹਦੀ?
ਹਾਂ ਦੋਏ ਜੀ, ਹਾਂ ਦੋਏ ਜੀ ਇਦਾਂ ਨੇ ਜੀ।
ਬੱ
ਕਿੰਨੀ ਤਨਖਾਹ ਲੈਂਦਾ ਫਿਰ ਉੱਥੇ ਇਹ ਕੰਮ ਕਰਨ ਦੀ?
ਇਹਨੂੰ ਮਿਲਦੀ ਹੈ ਜੀ ਪਚਾਨਵੇਂ ਸੌ ਰੁਪਇਆ।
ਢੋਆ ਢੋਆਈ ਕਰਦਾ ਫਿਰ ਇਹਦਾ ਮਤਲਬ।
ਹਾਂਜੀ ਹਾਂਜੀ।
ਠੀਕ। ਤੁਹਾਡਾ ਕੀ ਨਾਂ ਹੈ?
ਕਾਲਾ ਰਾਮ ਜੀ।
ਅੱਛਾ ਜੀ। ਕਿੰਨੇ ਬੱਚੇ ਕਿੰਨੇ ਨੇ ਇਹਦੇ?
ਇੱਕ ਕੁੜੀ ਹੈ, ਇੱਕ ਮੁੰਡਾ ਜੀ।
ਅੱਛਾ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ ਤੁਸੀਂ?
ਮੈਂ ਹਸਬੈਂਡ ਜੀ, ਮੈਂ ਹਸਬੈਂਡ।
ਇਹ ਪੇਸ਼ੈਂਟ ਆਏ ਨੇ ਜੀ, ਕੀ ਅ, ਕੀ ਦਿੱਕਤ ਨਾਲ ਆ ਰਹੇ ਨੇ ਜੀ?
ਮੈਸ ਵਿਲੇਜ 'ਚ ਨਾ ਇੱਕ ਭਾਰਤ ਗੈਸ ਏਜੰਸੀ ਸੀ, ਉੱਥੇ ਗੈਸ ਲੀਕ ਹੋ ਗਿਆ, ਉਸ ਕਰਕੇ ਅੱਗ ਲੱਗੀ। ਜਿਹੜੇ ਕੁਝ ਵਰਕਰਸ ਥੇ ਉਹਨਾਂ ਨੂੰ ਬਰਨ ਹੋ ਗਿਆ ਤੇ ਦੋ ਆਪਾਂ ਆਲਰੇਡੀ ਰੈਫਰ ਕਰ ਚੁੱਕੇ ਹਾਂ।
ਹੂੰ।
ਆਪਾਂ ਜੱਜ ਤੇ ਇੱਕ ਦਲੀਪ ਸਿੰਘ ਹੈ, ਉਹ ਰੈਫਰ ਹੋ ਗਿਆ। ਸਾਡੇ ਕੋਲ ਹੁਣ ਤੀਜਾ ਇੱਕ ਸੰਦੀਪ ਸ਼- ਅਹ, ਕਰਕੇ ਆਇਆ ਹੋਇਆ ਹੈ, ਉਹਦੀ ਟ੍ਰੀਟਮੈਂਟ ਚੱਲ ਰਹੀ ਹੈ।
ਸ਼ਰਮਾ।
अभी तो स्टेबल ही है, बट बर्न उन लोगों को ज़्यादा हुई है।
ਜਿਹੜਾ ਜਿਹੜੇ ਰੈਫਰ ਕਰੇ ਨੇ ਉਹ ਕਿੰਨੇ ਕੁ ਬਰਨ ਨੇ ਜੀ?
ਤੇ ਡਾਕਟਰ ਸਾਹਿਬ ਜਿਹੜੇ
ਜਿਹੜਾ ਰੈਫਰ ਕੀਤਾ ਉਹਨਾਂ ਨੂੰ ਮਤਲਬ ਪੰਜਾਹ ਸੱਠ ਪਰਸੈਂਟ ਤੋਂ ਬਰਨ ਹੈਗਾ, ਤਾਂ ਹੀ ਆਪਾਂ ਰੈਫਰ ਕੀਤਾ ਹੈ।
ਅੱਛਾ ਜੀ।
ਤੇ ਮੈਮ
ਠੀਕ ਹੈ।
ਫਰਦਰ ਫਰਦਰ ਰਜਿੰਦਰਾ।
ਤੁਹਾਨੂੰ ਕਿਵੇਂ ਪਤਾ ਹੈ ਵੀ ਦਸ ਦੇ ਕਰੀਬ ਜ਼ਖਮੀ ਨੇ ਜਿਹੜੇ ਹੋਏ ਨੇ?
ਸਾਨੂੰ ਇਨਫੋਰਮੇਸ਼ਨ ਆਈ, ਅਥਾਰਟੀਜ਼ ਨੇ ਸਾਨੂੰ ਇਨਫੋਰਮ ਕੀਤਾ, ਉਸ ਤੋਂ ਬਾਅਦ ਅਸੀਂ
ਤੇ ਇਹਦੀ ਕਿਵੇਂ ਹਾਲਤ ਹੈ ਜਿਹੜਾ ਹੁਣ ਸ਼ਰਮਾ ਹੈ ਤੁਹਾਡੇ ਕੋਲ ਇੱਥੇ?
ਸ਼ਰਮਾ ਨੂੰ ਵੀ ਬਰਨ ਹੈ ਥੋੜਾ ਸਾ।
ਹਾਂ।
ਹੁਣ ਦੇਖੋ, ਆਪਾਂ ਹਲੇ ਚੈੱਕ ਕਰ ਰਹੇ, ਜਸਟ ਹੁਣੀ ਆਇਆ ਹੈ, ਆਪਾਂ ਦੇਖ ਕੇ ਫਿਰ ਉਹਨੂੰ।